ਮੈਂ ਨਾ ਕਰਾਂ ਫੋਨ, ਭਲਾ ਕੀ ਕਹਿੰਦੇ ਆ। ਲੈ, ਇਹ ਕਿੱਧਰੋਂ? ਬੁਲਾਉਣਾ ਵੀ ਜ਼ਰੂਰੀ ਨਹੀਂ ਸਮਝਿਆ। ਕਮਾਲ ਹੋਈ ਪਈ। ਕਿੱਧਰ ਅੱਜ ਇੰਨੀ ਸਵਖਤੇ ਵੀ ਆ ਗਏ ਤੁਸੀਂ?
ਉਹ ਕਾਹਲੀ ਕਾਹਲੀ ਚ ਫੈਲ ਰਹਿ ਗਈ ਇੱਥੇ, ਇਹ ਖੜਨੀ ਨਾਲ।
ਤੇ ਜਾਣਾ ਕਿੱਥੇ ਆ?
ਸਵੇਰੇ ਦੱਸ ਕੇ ਤੇ ਗਿਆ ਤੈਨੂੰ ਵੀ ਗੁ- ਗਰਦੌਰੀਆਂ ਕਰਨੀਆਂ ਜਿਹੜੇ ਹੜ ਹਾੜੇ ਔਰ ਕਿਸਾਨਾਂ ਨੂੰ। ਸੁੱਖ-
ਅੱਛਾ, ਮੈਂ ਵੀ ਕਹਾਂ ਵੀ ਅੱਜ ਸਵਖਤੇ ਕਿੱਥੋਂ ਆ ਗਏ। ਮੈਂ ਤਾਂ ਲੱਗੀ ਸੀ ਫੋਨ ਕਰਨ ਤੁਹਾਨੂੰ।
ਕਿਉਂ ਮੈਨੂੰ ਫੋਨ ਕਰ ਕਰ ਲੱਗੀ?
ਮੈਂ ਫੋਨ ਤਾਂ ਲੱਗੀ ਸੀ ਕਰਨ ਵੀ ਮੈਂ ਕਿਹਾ ਨਿਆਣੇ ਵੀ ਸਕੂਲ ਗਏ ਵਾ ਤੇ ਕੰਮ ਵੀ ਕਰ ਲਿਆ ਮੈਂ ਸਾਰਾ, ਤੇ ਮੈਂ ਚੱਲ ਜਾਵਾਂ ਦੀਦੀ ਕੋਲ ਜਾਵਾਂ। ਮੇਰਾ ਬੜਾ ਮਨ ਕਰਨ ਦਿਆ ਵੀ ਮੈਂ ਦੀਦੀ ਨੂੰ ਮਿਲ ਕੇ ਆਵਾਂ।
ਉਹ ਤੇ ਕਦੀ ਆਏ ਨਹੀਂ ਤੇ ਤੂੰ।
ਚਲੋ ਉਹਨਾਂ ਵਿਚਾਰਿਆਂ ਦਾ ਹੱਥ ਤੰਗ ਆ, ਨਹੀਂ ਆਇਆ ਜਾਂਦਾ। ਹੁਣ ਕਿਰਾਇਆ ਭਾੜਾ ਹੋਊਗਾ ਤੇ ਫੇਰ ਹੀ ਵਿਚਾਰੇ ਆਉਣਗੇ।
ਕਿਰਾਇਆ ਜੋਗੀ ਵੀ ਹੈ ਨਹੀਂ, ਕਿਰਾਏ ਤੋਂ ਵੀ ਗਏ ਕੋਈ ਗੁਜ਼ਰੇ ਆ ਹੁਣ।
ਹੁਣ ਘਰਾਂ ਦੀਆਂ ਮਜਬੂਰੀਆਂ ਜੇ ਕਈ ਹੁੰਦੀਆਂ ਵਾ, ਹੁਣ ਜੇ ਤੁਹਾਡੇ ਕੋਲ ਪੈਸੇ ਆ ਤੇ ਇਹਦਾ ਮਤਲਬ ਇਹ ਥੋੜੀ ਵੀ ਹਰ ਇੱਕ ਕੋਲ ਹੁੰਦੇ ਆ।
ਐਡਾ ਵੀ ਕੋਈ ਨਹੀਂ ਹੁੰਦਾ, ਕੋਹ ਨਾ ਕੋਹ ਤੇ ਹੋਊਗਾ ਹੀ।
ਤੇ ਮੈਂ ਜਾਊਂਗੀ ਤੇ ਤਾਂ ਕੀ ਹੋਇਆ? ਮੇਰਾ ਕੋਈ ਫਰਜ਼ ਨਹੀਂ ਬਣਦਾ ਵੀ ਮੈਂ ਆਪਣੀ ਭੈਣ ਨੂੰ ਮਿਲ ਆਵਾਂ?
ਤੇ ਜੇ ਮਗਰੋਂ ਨਿਆਣੇ ਛੇਤੀ ਆ ਗਏ ਤੇ?
ਮੈਂ ਤਦ ਤੱਕ ਆ ਜਾਣਾ, ਅੱਧੇ ਘੰਟੇ ਦਾ ਤਾਂ ਰਾਹ ਵਾ, ਸਕੂਟੀ ਤੇ ਮੈਂ ਚੱਲ ਜਾਣਾ ਵਾ।
ਸਕੂਲ ਤੇ ਸੜਕਾਂ ਟੁੱਟੀਆਂ ਹੈਗੀਆਂ, ਪਤਾ ਸੜਕ ਕਿੰਨੀ ਟੁੱਟੀ ਆ ਉਧਰ ਦੀ?
ਤਾਂ ਕੀ ਹੋਇਆ? ਮੈਨੂੰ ਕਿਹੜਾ ਸ- ਕੋਈ ਮੈਨੂੰ ਨਹੀਂ ਸੱਟ ਲੱਗਦੀ, ਮੈਨੂੰ ਚਲਾਉਣੀ ਨਹੀਂ ਆਉਂਦੀ ਸਕੂਟੀ?
ਕਿਤੇ ਸੱਟ ਪੇਟ ਲਵਾਏਂਗੇ ਡਿੱਗ ਕੇ।
ਮੈਂ ਬੜੀ ਸੋਹਣੀ ਸਕੂਟੀ ਚਲਾ ਲੈਂਦੀ ਆ।
ਚਲਾ ਤੇ ਲੈਣੀ ਆ ਪਰ ਨਹੀਂ ਨਾ, ਹੁਣ ਮੈਂ ਮੈਂ ਵੀ ਚੱਲ ਚੱਲਿਆ, ਮਗਰੋਂ ਨਿਆਣੇ ਆ ਗਏ ਤੇ ਫਿਰ।
ਨਹੀਂ, ਮੈਂ ਆ ਜਾਣਾ ਨਿਆਣਿਆਂ ਦੇ ਟਾਈਮ ਤੇ, ਮੈਂ ਜਾਣਾ ਨਹੀਂ ਕਰਨਾ, ਬਸ ਅੱਧਾ ਕੁ ਘੰਟਾ ਮੈਂ ਉੱਥੇ ਰੁਕਣਾ ਵਾ।
ਮਤਲਬ ਤੂੰ ਕਿ ਕਹਿਣਾ ਨਹੀਂ ਮੰਨਣਾ ਮਤਲਬ।
ਨਹੀਂ, ਕਹਿਣਾ ਮੰਨਣ ਦੀ ਤੇ ਕੋਈ ਗੱਲ ਨਹੀਂ ਹੈਗੀ, ਮੇਰਾ ਉਦਾਂ ਹੀ ਮਨ ਕਰਨ ਦਿਆ ਸੀ ਵੀ ਮੈਂ ਕਿਹਾ ਮੈਂ ਜਾਵਾਂ।
ਤੇ ਫੋਨ ਕਰ ਲਾ
ਤੁਹਾਡਾ ਤਾਂ ਟਾਈਮ ਨਹੀਂ ਲੱਗਦਾ, ਫੋਨ ਤੇ ਮੈਂ ਕਰਦੀ ਆ।
ਤੇ ਮੇਰਾ ਤਾਂ ਡਿਊਟੀ ਲੱਗੀ, ਮੈਂ ਤਾਂ ਹੁਣ ਆਪਣਾ ਕੰਮ ਕਰਨਾ, ਮੈਂ ਨੌਕਰੀ ਕਰਨੀ ਕਿ ਮੈਂ ਹੁਣ ਉਹਨਾਂ ਨੰਗਾਂ ਲਈ ਵੇਖਣਾ।
ਹੱਦ ਹੋ ਗਈ, ਹਰ ਵਾਰੀ ਨੰਗ ਨੰਗ ਹੀ ਕਰੀ ਜਾਂਦੇ ਆ। ਤੁਹਾਡੇ ਕੋਲ ਲੈਣ ਦਾ ਕੁਛ? ਜੇ ਗਰੀਬ ਆ ਨਾ ਉਹ ਆਪਣੇ ਘਰ ਵਾ, ਤੁਹਾਡੇ ਤੋਂ ਤਾਂ ਕੁਛ ਨਹੀਂ ਨਾ ਮੰਗਿਆ ਉਹਨਾਂ ਵਿਚਾਰਿਆਂ ਨੇ।
ਕਰਤੂਤਾਂ ਨਾਲ ਗਰੀਬ ਹੋਏ ਆ।
ਕਮਾਲ ਹੋਈ ਪਈ ਤੁਹਾਡੇ ਵਾਲੀ, ਇੰਨੀਆਂ ਗੱਲਾਂ ਕਰੀ ਜਾਂਦੇ ਤੁਸੀਂ। ਜੇ ਉਹਨਾਂ ਦੇ ਸਾਹਮਣੇ ਕਰੋ ਤੇ ਉਹਨਾਂ ਨੇ ਕਹਿਣਾ ਵਾ ਵੀ ਇਦਾਂ ਸਾਡੇ ਨਾਲ ਕਰਦਾ ਵਾ।
ਲੈ, ਜੋ ਹੈ ਸੱਚਾਈ, ਮੈਂ ਸੱਚਾਈ ਬੋਲਣ ਡਿਆ।
ਇਹ ਚ ਕਾਹਦੀ ਸੱਚਾਈ ਆ? ਉਹ ਤੇ ਵਿਚਾਰੇ ਰੰਜੋਧ ਰੰਜੋਧ ਕਰਦੇ ਰਹਿੰਦੇ ਤੇ ਤੁਸੀਂ ਹੱਦ ਕਰਨ ਦੇ ਵਾ। ਮੈਂ ਪਰਦੇ ਪਾਉਣ ਨੂੰ ਚਾਰੇ ਪਾਸੇ।
ਇਦਾਂ ਕਰੀ, ਫੋਨ ਕਰਕੇ ਤਾਂ ਆਧਾਰ ਕਾਰਡ ਮੰਗਾ ਲਈ ਆਪਣੇ ਭਾਈਏ ਦਾ, ਜਿਹੜਾ ਕੋਠਾ ਕਹਿੰਦੀ ਨਾ ਡਿੱਗਾ ਵਾ, ਲਿਖਵਾ ਦੂੰ ਮੈਂ ਉੱਥੇ, ਮੇਰਾ ਯਾਰ ਆ ਪਟਵਾਰੀ ਉੱਥੇ, ਮੈਂ ਕਹਿ ਦੂੰ, ਕਰ ਦੂੰ ਫੋਨ, ਉਹਨੂੰ ਲਿਖ ਦੂੰਗਾ, ਮਿਲ ਜੂ ਉਹਨੂੰ ਮੁਆਵਜ਼ਾ ਉਹਦਾ।
ਮੈਂ ਨਹੀਂ ਕਹਿੰਦੀ ਹੈਗੀ, ਆਪੇ ਉਹ ਕਰਨ ਨਾ ਕਰਨ, ਤੁਹਾਨੂੰ ਨਹੀਂ ਮੈਂ ਕਹਿੰਦੀ ਹੈਗੀ।
ਜਦੋਂ ਮੈਂ ਕਹਿੰਦਾ ਵੀ ਮਦਦ ਕਰਨ ਲੱਗਾ, ਉਦੋਂ ਤੂੰ ਕਹਿੰਦੀ ਨਾ ਕਰ।
ਆ ਤੁਸੀਂ ਵਿਅੰਗ ਹੀ ਕੱਸਣ ਦਾ ਵਾ।
ਇਹ ਕਿਹੜਾ ਵਿਅੰਗ ਵਾ?
ਆਹੋ, ਵੀ ਉਹ ਇਦਾਂ ਕਰ ਲਾਂਗੇ। ਜੇ ਤੁਸੀਂ ਮਦਦ ਦੇਣੀ ਹੋਵੇ ਤੁਸੀਂ ਆਪਣੇ ਕੋਲੋਂ ਵੀ ਦੇ ਸਕਦੇ, ਤੁਹਾਡੇ ਕੋਲ ਕੀ ਨਹੀਂ ਆ।
ਮਿਹਨਤ ਨਾਲ ਕਮਾਏ, ਮੈਂ ਉਦਾਂ ਥੋੜੀ, ਮੈਂ ਰੁੱਖਾਂ ਤੋਂ ਥੋੜੀ ਤੋੜੇ ਆ। ਉਹ ਸਾਰਾ ਦਿਨ ਗਰਮੀ 'ਚ ਫਿਰਨਾ ਪੈਲੀਆਂ, ਕਿੰਨੀ ਕਿੰਨੀ ਉਥੋਂ ਬਦਬੂ ਆਉਣੀ ਪੈਲੀਆਂ ਦੇ ਵਿੱਚੋਂ ਜਿੱਥੇ ਗਰਦੌਰੀ ਕਰਨ ਚੱਲੇ ਆ।
ਇਹ ਨਾ ਤੁਹਾਡੀ ਡਿਊਟੀ ਆ, ਤੁਸੀਂ ਅਹਿਸਾਨ ਨਹੀਂ ਕਰਨ ਦੇ ਕਿਸੇ ਦੇ ਸਿਰ ਤੇ, ਸਰਕਾਰ ਤੁਹਾਨੂੰ ਨਾ ਪੈਸੇ ਦੇਣ ਡਈ ਆ।
ਆਹ ਤਾਂ ਦੇਣ ਡਈ ਤਾਂ ਹੀ ਜਾਂ ਹੀ ਕਰਨ ਦੇ ਡਿਊਟੀ ਕਰਨ ਚੱਲੇ ਆ।
ਆਹੋ, ਤੇ ਉਹ ਵੀ ਕਿਹੜਾ ਮਿਹਨਤ ਨਹੀਂ ਕਰਦੇ ਹੈਗੇ, ਉਹ ਵੀ ਮਿਹਨਤ ਕਰਦੇ ਆ, ਪਰ ਇਹ ਹੈ ਕਿ ਕਿਸੇ ਦਾ ਮੁੱਲ ਪੈ ਜਾਂਦਾ ਤੇ ਕਿਸੇ ਦਾ ਨਹੀਂ ਪੈਂਦਾ ਹੈਗਾ। ਸਰਕਾਰੀ ਥੋੜਾ ਜਿਹਾ ਵੀ ਕਰ ਲੈਣ ਤੇ ਉਹਨਾਂ ਨੂੰ ਵਾਧੂ ਪੈਸੇ ਮਿਲ ਜਾਂਦੇ, ਤੇ ਘਰ ਜਿਹੜੇ ਕਰਦੇ ਉਹ ਐਵੇਂ ਹੀ ਹੁੰਦੇ। ਹੁਣ ਭਾਜੀ ਵੀ ਤਾਂ ਮਿਲ ਜਾਣ ਹੀ ਦੈ ਵਾ ਨਾ।
ਮੈਂ ਤੈਨੂੰ ਗੱਲ ਕਵਾਂ, ਗਰੀਬੀ ਤੇਰੇ ਭੈਣ ਭਰੋਈ ਤੇ ਆਈ ਹੈ ਨਾ, ਤੇ ਲੜਾਈ ਤੂੰ ਆਪਣੇ ਸਾਡੇ ਘਰ ਪਾਈ ਹੈ।
ਮੈਂ ਕਾਹਦੀ ਲੜਾਈ ਪਾਈ? ਮੈਂ ਹੀ ਕਿਹਾ ਨਾ ਵੀ ਮੈਂ ਭੈਣ ਨੂੰ ਮਿਲਣ ਜਾਣਾ ਵਾ।
ਇਹਦਾ ਮਤਲਬ ਇਹ ਬੱਚਾ ਕੋ ਦੇ ਕੇ ਆਉਣਾ ਹੋਣਾ ਫਿਰ।
ਮੈਂ ਕੀ ਦੇ ਆਉਣਾ? ਮੈਨੂੰ ਕੁਛ ਦਿੱਤਾ ਤੁਸੀਂ ਵੀ ਜਿਹੜਾ ਮੈਂ ਦੇ ਆਉਣਾ ਵਾ?
ਹਾਂ,
ਜਾਂ ਤੁਸੀਂ ਦੱਸੋ ਵੀ ਤੁਸੀਂ ਮੈਨੂੰ ਪੈਸੇ ਫੜਾਏ ਆ, ਉਹੀ ਹੈ ਨਾ ਪੈਸੇ ਹੁੰਦੇ ਜਿਹੜੇ ਘਰ ਦਾ ਖਰਚਾ ਚੱਲਦਾ ਵਾ।
ਤੇ ਤੇਰੇ ਦੀਆਂ ਉਹ ਉਹ ਤੋਂ ਬਚਾ ਬਚੂ ਲੈਂਦੀਆਂ ਹੁੰਦੀਆਂ।
ਐਵੇਂ ਬਚਾ ਲੈਂਦੇ ਆ ਸਾਰੇ, ਤੁਹਾਡੇ ਵਰਗੇ ਹੀ ਹੋ ਗਏ ਫਿਰ।
ਚਲੋ ਆਇਆ ਮੈਂ ਕਦੇ ਪਾਣੀ ਦਾ ਘੁੱਟ ਨਹੀਂ ਪੁੱਛਿਆ ਵੀ ਪਾਣੀ ਪੀਣਾ, ਉਹਦੇ ਭੈਣ ਭਰੋਈ ਨੂੰ ਲੈ ਕੇ ਬਹਿ ਗਈ ਤੂੰ।
ਮੈਂ ਜਾਣਾ ਵਾ, ਮੇਰੀ ਭੈਣ ਵਾ। ਤੁਸੀਂ ਮੈਨੂੰ ਦੱਸਿਆ? ਲਿਆ ਦਿੰਨੀ ਪਾਣੀ, ਦੱਸ ਲਿਆ ਦਿੰਨੀ।
ਲਿਆ ਤੇ ਨਹੀਂ ਪਾਣੀ,
ਮੈਂ ਜਾਣਾ ਜੇ ਅੱਜ, ਤੇ ਮੈਂ ਨਿਆਣਿਆਂ ਦੇ ਟਾਈਮ ਤੋਂ ਪਹਿਲਾਂ ਆ ਜਾਊਂਗੀ।
ਉਹ ਤਾਂ ਮੈਨੂੰ ਪਤਾ ਵਾ ਤੂੰ ਕਿਹੜਾ ਆਖੇ ਲੱਗਣਾ।
ਆਕੜਾ ਹੀ ਨਹੀਂ ਮਾਣ ਹੈਗੀਆਂ, ਇੰਨੀ ਆਕੜ ਕਿਤੇ। ਮੈਂ ਕਹਿੰਦੀ ਜੇ ਰੱਬ ਨੇ ਪੈਸਾ ਤੁਹਾਨੂੰ ਦੇ ਦਿੱਤਾ ਵਾ ਤੇ ਤੁਹਾਨੂੰ ਸੰਭਾਲਣਾ ਹੀ ਨਹੀਂ ਆਉਣ ਡਿਆ ਵੀ ਇੰਨੀ ਆਕੜ ਆ ਕਿਤੇ। ਰੱਬ ਤੋਂ ਵੀ ਨਹੀਂ ਡਰਦੇ ਪਏ। ਉਹ ਕਹਿੰਦਾ ਨਾ ਰੱਬ ਲੱਖੋਂ ਕੱਖ ਤੇ ਕੱਖੋਂ ਲੱਖ ਕਰ ਦਿੰਦਾ। ਮੈਨੂੰ ਤਾਂ ਡਰ ਹੀ ਲੱਗਦਾ ਰਹਿੰਦਾ ਵਾ ਕਿਤੇ ਸਾਨੂੰ ਸਜ਼ਾ ਹੀ ਨਾ ਦੇ ਦੇ ਰੱਬ। ਚੱਲ ਮੈਂ ਜਾਵਾਂ ਤਿਆਰ ਹੋ ਕੇ।
ਜਿਹੜੀ ਇਹ ਕਾਹਲੀ ਕਰਨ ਡਈ ਨਾ ਜਾਂਦੀ ਇਹਨੇ ਭੈਣ ਆਪਣੀ ਭੈਣ ਕੋਲ, ਜ਼ਰੂਰ ਇਹਨੇ ਕੋਈ ਨਾ ਕੋਈ ਦੇ ਕੇ ਆਉਣਾ। ਚੱਲ ਮੇਰੇ ਤੇ ਟਾਈਮ ਹੈਗਾ, ਮਿਸਤਰੀ ਨਾਲ ਪੰਜ ਸੱਤ ਮਿੰਟ ਮਾਰ ਲੈਣਾ, ਟਾਈਮ ਤੇ ਹੈਗਾ ਹੀ ਆ, ਨਾਲੇ ਪਤਾ ਲੱਗ ਜੂਗਾ ਵੀ ਕੀ ਲੈ ਕੇ ਜਾਂਦੀ ਹੈ। ਪਰਸ ਫੋਲਾਂਗੇ ਅੱਜ ਇਹਦਾ।
ਮੈਂ ਆਖਣ ਡਈ ਆ, ਹੁਣ ਤੁਹਾਡੇ ਥਾਂ ਜਿਹੜਾ ਬੰਦਾ ਤੁਸੀਂ ਕਹਿ ਕੇ ਆਏ ਉਹ ਡਿਊਟੀ ਕਰ ਦੂਗਾ?
ਹਾਂ, ਨਹੀਂ ਕਰੂਗਾ ਡਿਊਟੀ ਕਿ ਮੇਰੇ ਥਾਂ। ਮੈਂ ਉਹਨੂੰ ਇਹੋ ਗੱਲ ਆਖੀ, ਮੈਂ ਕਿਹਾ ਵੀ ਤੂੰ ਮੇਰੇ ਥਾਂ ਲਾ ਦੇ ਭਰਾ ਦੇਣੇ ਅੱਜ, ਤੇ ਮੈਂ ਰਾਤ ਨੂੰ ਤੇਰੀ ਡਿਊਟੀ ਲਾ ਦੂੰਗਾ।
ਹੂੰ ਅੱਛਾ, ਫੇਰ ਠੀਕ ਵਾ,
ਉਹਨੂੰ ਮੈਂ ਇਹੋ ਗੱਲ ਆਖੀ, ਮੈਂ ਕਿਹਾ ਵੀ ਮੈਂ ਨਾ ਏਦਾਂ ਪੈਸੇ ਦਾ ਪ੍ਰਬੰਧ ਕਰਨਾ ਵਾ।
ਫੇਰ ਠੀਕ ਵਾ। ਮੈਂ ਤਾਂ ਆਖਾਂ ਹਾਏ ਇੱਕ ਤਾਂ ਸਾਡੀ ਦਿਹਾੜੀ ਭੱਜ ਜਾਣੀ ਆ ਉਧਰੋਂ।
ਹਾਂ, ਸਾਡੇ ਮੈਂ ਕਿਹਾ ਉਹ ਕੁੜੀ ਆ ਸਾਡੀ ਤੇ ਉਹ ਉਹਦੇ ਮੁੰਡੇ ਦਾ ਵਾ ਜਨਮ ਦਿਨ।
ਸਿੱਧਾ ਆਖਣਾ ਸੀ ਸਾਡੇ ਭਣੇਵੇਂ ਦਾ ਵਾ ਕਿ।
ਆਹੋ, ਮੈਂ ਕਿਹਾ ਵੀ ਉਹ ਆਪਣੇ ਸਾਡੇ ਦਾ ਜਨਮ ਦਿਨ ਵਾ, ਤੇ ਉਹ ਆਖਣ ਡਈ ਆ ਵੀ ਆਇਓ, ਤੇ ਮੈਂ ਕਿਹਾ ਪੈਸਾ ਨੀ ਗਾ ਕੋਲ ਕੋਈ ਵੀ, ਤੇ ਮੈਨੂੰ ਕਿਸੇ ਕੋਲ ਫੜ ਫੁੜ ਲੈਣ ਦੇ, ਤੇ ਮੈਂ ਇਹ ਆ ਵੀ ਮੈਂ ਤੇਰੀ ਜਗ੍ਹਾ ਤੇ ਰਾਤ ਨੂੰ ਡਿਊਟੀ ਲਾ ਦੂੰਗਾ।
ਹੂੰ ਹੂੰ
ਆਂਦਾ ਵੀ ਚੱਲ
ਤੇ ਉਦਾਂ ਉਹ ਉਹ ਨਹੀਂ ਦਿੰਦੇ ਥੋੜੇ ਬਹੁਤੇ ਐਡਵਾਂਸ ਉਹਨਾਂ ਕੋਈ ਥੋੜੇ ਬਹੁਤੇ ਮੰਗ ਲੈ।
ਐਦਾਂ ਮੇ ਐਦਾਂ ਮਿਲ ਵਾਲੇ ਦੇ ਅੰਦਰ ਜਦੋਂ ਤਨਖਾਹ ਸਾਰਿਆਂ ਨੂੰ ਵੰਡਣੀ, ਉਹਨਾਂ ਇਕੱਠੀ ਵੰਡਣੀ ਆ, ਕੱਲੇ ਕੱਲੇ ਬੰਦੇ ਨੂੰ ਥੋੜਾ ਉਹਨਾਂ ਦੇਣ ਲੱਗਣਾ। ਤੇ ਜਦੋਂ ਆਪਾਂ ਉਧਰੋਂ ਮਿਲਣਗੇ, ਉਹ ਚਲੋ ਜੇ ਕੋ ਫੜਾਂਗੇ ਉਹ ਉਹਨੂੰ ਦੇ ਦਾਂਗੇ।
ਤੇ ਹੁਣ ਜਾਣਾ ਕਿਹਦੇ ਕੋਲ ਲੈਣਾ, ਮੈਨੂੰ ਇਹ ਨੀ ਨਾ ਸਮਝ ਲੱਗਣ ਡਈ।
ਉਹ ਇਹੋ ਤੇ ਗੱਲ ਮੈਂ ਸੋਚਣ ਡਿਆ ਵੀ ਜਾਵਾਂ ਹੁਣ ਮੈਂ ਕਿਹਦੇ ਵੱਲ।
ਕਿਹ ਕੋ ਲਿਆਵਾਂ ਹੁਣ ਮੈਂ?
ਆੜ ਆੜ੍ਹਤੀਏ ਕੋਲ ਤੇ ਅੱਗੇ ਲੈਣ ਦੇ, ਉਹਨੇ ਤੁਹਾਨੂੰ ਉਹਨਾਂ ਕਹਿਣਾ ਵੀ ਤੂੰ ਤਾਂ ਅੱਗੇ ਵੱਧ ਲੈ ਗਿਆ ਇੱਕ ਹਿਸਾਬ ਦੇ, ਅਗਲੇ ਨੇ ਹਿਸਾਬ ਕਰ ਦੇਣਾ।
ਪਿੰਡੋਂ ਪੁੱਛ ਲੈਣਾ ਜੇ ਨਾ ਹੋਊਗਾ ਤੇ। ਵੱਧ ਕਾਹਦੇ ਦੱਸ, ਉਹਨੂੰ ਨਹੀਂ ਪਤਾ ਛੇ ਤੇ ਕਨਾਲਾਂ ਥਾਂ ਵਾ ਤੇ ਇਹਨੇ ਮੇਰਾ ਝੋਨਾ ਕੀ ਸੁੱਟਣਾ ਤੇ ਕੀ ਕਰਨਾ।
ਤੇ ਮੇਰੀ ਗੱਲ ਸੁਣੋ, ਆ ਘੜੀ ਕੁ ਹੋਈ ਆ, ਮੈਂ ਚੰਡੀਗੜ੍ਹ ਵਾਲੇ ਨੂੰ ਦਿਓਰ ਸਾਹਿਬ ਨੂੰ ਫੋਨ ਲਾਇਆ ਤੁਹਾਡੇ ਭਰਾ ਨੂੰ, ਉਹਨੇ ਫੋਨ ਹੀ ਨਹੀਂ ਚੁੱਕਿਆ।
ਹੂੰ ਦਵਿੰਦਰ, ਉਹਦੇ ਫੋਨ ਇਸ ਕਰਕੇ ਨਹੀਂ ਚੁੱਕਦੇ ਵੀ ਇਹਨਾਂ ਨੇ ਕੁਛ ਮੰਗਣਾ ਹੀ ਆ ਸਾਡੇ ਕੋਲ। ਜਦੋਂ ਬੰਦਾ ਥੱਲੇ ਡਿੱਗ ਪੈਂਦਾ ਨਾ, ਉਹਨੂੰ ਲੋਕੀ ਮਿਲਣੋਂ ਹਟ ਜਾਂਦੇ ਆ, ਉਹਦਾ ਫੋਨ ਚੁੱਕਣੋਂ ਹਟ ਜਾਂਦੇ ਆ, ਤੇ ਸਾਡਾ ਕਿਹਨੇ ਫੋਨ ਚੁੱਕਣਾ?
ਪਰ ਚਲੋ ਅਸੀਂ ਉਹਦੇ ਕੋਲ ਕੀ ਮੰਗਣਾ ਸੀ, ਮੈਂ ਸਿਰਫ ਉਹਦੇ ਨਾਲ ਸਲਾਹ ਹੀ ਕਰਨੀ ਸੀਗੀ।
ਤੇ ਉਹਦੇ ਨਾਲ ਸਾਡੀ ਕਾਹਦੀ ਸਲਾਹ ਵਾ?
ਚੱਲ ਅੱਛਾ ਫੇਰ ਵੀ ਬੰਦਾ ਅਸੀਂ,
ਜਦੋਂ ਆਪ ਉਹ ਵੱਖਰਾ ਕਹਿੰਦਾ ਵੀ ਮੈਂ ਵੱਖਰਾ ਰਹਿਣਾ ਵੱਖਰਾ ਰਹਿਣਾ, ਤੇ ਵੱਖਰਾ ਹੋ ਕੇ ਰਿਹਾ ਜੇ।
ਮੇਰੀ ਗੱਲ ਸੁਣੋ
ਹਾਂ,
ਨਾ, ਮੈਂ ਉਹਦੇ ਨਾਲ ਕੋਈ ਸਾਂਝ ਪਿਆਲੀ ਕਰ ਰਹੀ ਨਾ ਕੁਛ ਨਹੀਂ ਕਰਨਾ।
ਪਰ ਉਹਦੇ ਮਨ 'ਚ ਤੇ ਇਹੋ ਹੋਊਗਾ।
ਚਲੋ ਅਸੀਂ ਅਸੀਂ ਵੱਡੇ ਥਾਂ ਸੀ ਨਾ, ਮੇਰਾ ਫਰਜ਼ ਬਣਦਾ ਵੀ ਚੱਲ ਅੱਛਾ ਮੈਂ ਉਹਨੂੰ ਫੋਨ ਕਰਕੇ ਪੁੱਛਦੀ ਵੀ ਬਹੂ ਕਿੱਦਾਂ ਕਰਨੀ ਆ ਤੂੰ, ਆਪੇ ਉਹ ਦੱਸਦਾ ਵੀ ਚੱਲ ਅੱਛਾ ਅਸੀਂ ਏਦਾਂ ਕਰਨੀ ਆ।
ਦੱਸ ਦਵਿੰਦਰ,
ਫੇਰ ਮੈਂ ਟਾਈਮ ਦਿੰਦੀ ਵੀ ਇੰਨੇ ਕੁ ਵਜੇ ਅਸੀਂ ਆਵਾਂਗੇ ਤੇ ਇੰਨੇ ਕੁ ਵਜੇ ਤੁਸੀਂ ਆਇਓ, ਇਕੱਠੇ ਘਰ ਵੜਾਂਗੇ। ਹੋਰ ਉਹਦੇ ਕੋਲ ਅਸੀਂ ਕੀ ਮੰਗ ਲੈਣਾ ਸੀਗਾ, ਮੈਂ ਤੇ ਚਾਅ ਨਾਲ ਹੀ ਗੱਲ ਕਰਨੀ ਸੀ ਓਦਾਂ ਹੀ ਉਹਦੇ ਨਾਲ।
ਪਰ ਦਵਿੰਦਰ ਉਹਨੂੰ ਤੇ ਸ਼ੱਕ ਹੀ ਨਾ ਵੀ ਕੀ ਪਤਾ ਵੀ ਉਹਨੇ ਕੀ ਇਹਨਾਂ ਨੇ ਮੇਰੇ ਕੋਲ ਮੰਗ ਲੈਣਾ, ਵੀ ਉਧਰੋਂ ਉਹਨੂੰ ਤੇ ਇਹ ਵੀ ਪਤਾ ਵੀ ਉਹ ਉਹਨਾਂ ਨੂੰ ਵੀ ਫੋਨ ਚੱਲ ਗਿਆ ਹੋਣਾ ਜਨਮ ਦਿਨ ਦਾ, ਤੇ ਕੋਹ ਲੈਣ ਵਾਸਤੇ ਮੇਰੇ ਨਾਲ ਡਏ ਹੋਣੇ ਆ।
ਉਹਨੂੰ ਸ਼ੱਕ ਫਿਰ ਪੈ ਗਿਆ। ਕੋਈ ਨਹੀਂ, ਉਹ ਤੇ ਫਿਰ ਨਾ ਜਿੱਦਾਂ ਆਂਦੇ ਹੁੰਦੇ ਆ, ਪੈਂਦੇ ਸੌਂ ਤੇ ਸਰਾਣੇ ਸੌਂ ਤੇ ਲੱਕ ਦੇ ਵਿੱਚ ਕਾਏ ਹੀ ਆਉਣਾ ਵਾ।
ਉਹ ਪਾਥੀਆਂ ਤੂੰ ਇੱਥੇ ਹੀ ਲਾਤੀਆਂ ਵਾ, ਭਾਵੇਂ ਸੱਪ ਸੁੱਪ ਵੜ ਜਾਣ ਆਣ ਕੇ।
ਹਾਏ ਹਾਏ, ਤੇ ਉੱਥੇ ਗਿੱਲੀਆਂ ਪਾਥੀਆਂ ਦੇ ਵਿੱਚ ਸੁੱਕੀਆਂ ਸੁੱਕੀਆਂ ਮੈਂ ਕੱਢ ਕੇ ਤੇ ਇੱਥੇ ਲੈ ਆਈ ਆ, ਗਿੱਲੀਆਂ ਉੱਥੇ ਫੋਲ ਦਿੱਤੀਆਂ, ਫੇਰ ਕੀ ਹੋ ਗਿਆ ਜੇ ਇੱਥੇ ਲੈ ਆਂਦੀਆਂ ਵਾ ਤੇ।
ਉਹ ਮੈਂ ਕਿਹਾ ਪਤਾ ਨਹੀਂ ਹੁੰਦਾ ਮੈਂ ਸੱਪ ਸੁੱਪ ਵਿੱਚ ਵੜਿਆ ਰਵੇ ਤੇ ਇੱਥੇ ਹੀ ਸੌਣਾ ਹੁੰਦਾ ਬੰਦੇ ਨੇ।
ਆਂਦੇ ਆ ਆ ਆਂਦੇ ਆ ਵੀ ਉਦੋਂ ਤਾਈ ਚਰਨੋਂ ਨਹੀਂ ਹੁੰਦੀ, ਉਹ ਆਂਦੀ ਹੁੰਦੀ ਤੁਹਾਡਾ ਤਾਇਆ ਗੀਹੇ 'ਚ ਗੰਢਾ ਰੱਖਦਾ ਵਾ, ਸਾਰੀ ਦਿਹਾੜੀ ਕੰਮ ਕਰਦਾ ਵਾ ਤੇ ਸੱਪ ਦਾ ਡਰ ਨਹੀਂ ਹੁੰਦਾ। ਆ ਮੈਂ ਗੰਢੇ ਛਿੱਲੇ ਆ ਨਾ ਤੇ ਛਿੱਕੜ ਮੈਂ ਉੱਥੇ ਪਾਥੀਆਂ ਦੇ ਲਾਗੇ ਖਿਲਾਰ ਦਿੰਨੀ ਆ, ਆਪੇ ਨਹੀਂ ਵੜਨਾ ਸੱਪ ਨੇ।
ਦਵਿੰਦਰ ਇਦਾਂ ਨਹੀਂ ਗੱਲਾਂ ਹੁੰਦੀਆਂ, ਉਹ ਪਹਿਲਾਂ ਹੀ ਗੱਲਾਂ, ਹੁਣ ਤੇ ਨਾ ਉਹ ਗੰਢੇ ਰਹਿ ਗਏ ਆ ਤੇ ਨਾ ਉਹ ਰਿਸ਼ਤੇ ਰਹਿ ਗਏ ਆ, ਨਾ ਉਹ ਗੰਢਿਆਂ 'ਚ ਕੜੱਤਣ ਰਹਿ ਗਈ ਆ।
ਹੂੰ
ਹੁਣ ਤੇ ਰਿਸ਼ਤੇਦਾਰਾਂ 'ਚ ਕੜੱਤਣ ਵੱਧ ਗਈ, ਭੈਣ ਭਰਾਵਾਂ 'ਚ ਕੜੱਤਣ ਵੱਧ ਗਈ ਆ।
ਹਾਏ, ਤੁਸੀਂ ਲਾ ਕੇ ਵੇਖ ਲਓ ਫੋਨ ਉਹਨੂੰ, ਓਦਾਂ ਹੀ ਲਾ ਲਓ, ਮੰਗਣਾ ਅਸੀਂ ਕੀ ਆ ਭਰਾ ਨੂੰ।
ਕਿਹਨੂੰ? ਮੈਂ ਨਹੀਂ ਲਾਉਣਾ, ਉਹਦਾ ਵੀ ਫਰਜ਼ ਬਣਦਾ, ਮੇਰਾ ਵੱਡਾ ਭਰਾ ਵਾ, ਮੈਂ ਉਹਨੂੰ ਪੁੱਛਾਂ ਭਰਾ ਤੇਰਾ ਕੀ ਹਾਲ ਵਾ, ਮੀਂਹ ਮਾ ਪਏ ਆ ਕਿੱਦਾਂ ਵਾ, ਕੋਠੇ ਕਾਠੇ 'ਚ ਹੋਏ ਤੇ ਨਹੀਂ ਕਿਤੇ ਲਾਇਆ ਤੇ ਨਹੀਂ ਉਹਨੇ,
ਸਹੀ ਗੱਲ ਆ।
ਹੈ? ਕੋਈ ਨਹੀਂ ਪੁੱਛਦਾ ਕਿਸ ਨੂੰ। ਹੂੰ
ਅੱਜ ਕੱਲ ਤੇ ਇਹ ਹੀ ਓ ਵੀ ਜਿਹਦੇ ਕੋਲ ਹੈਗਾ ਖਾ ਲਓ ਤੇ ਜਿਹਦੇ ਕੋਲ ਨਹੀਂ ਹੈਗਾ ਬੇਸ਼ੱਕ ਬਹਿ ਰਹੋ। ਤੇ ਫਿਰ ਦੂਜੀ ਗੱਲ ਇਹ ਹੀ ਓ, ਭੁੱਖੇ ਨੂੰ ਵੇਖ ਕੇ ਕੋਈ ਦਿੰਦਾ ਨਹੀਂ ਤੇ ਖਾਂਦੇ ਨੂੰ ਵੇਖ ਕੇ ਕੋਈ ਜਰਦਾ ਨਹੀਂ।
ਉਹ ਇਦਾਂ ਹੀ ਸੰਸਾਰ ਚੱਲੀ ਜਾਂਦਾ, ਪਹਿਲਾਂ ਤੋਂ ਹੀ ਤੁਰਿਆ ਆਉਣ ਡਿਆ, ਇਦਾਂ ਹੀ ਇਦਾਂ ਹੀ ਤੁਰਿਆ ਜਾਣਾ ਆ।
ਹੁਣ ਜ਼ਿਆਦਾ ਹੋ ਗਿਆ ਵਾ, ਪਤਾ ਨਹੀਂ ਹੁਣ ਤੇ ਪੈਸਾ ਧੇਲਾ ਵੀ ਸਗੋਂ ਜਿੰਨਾ ਕੋ ਹੈਗਾ ਉਹਨਾਂ ਕੋ ਬਥੇਰਾ ਹੈਗਾ ਵਾ, ਇਹ ਨਹੀਂ ਵੀ ਨਹੀਂ ਹੈਗਾ।
ਚੱਲ ਕੱਟ ਲਾ ਗਾ ਹੁਣ ਕਿਆ। ਹੁਣ ਮੈਨੂੰ ਇਹ ਦੱਸ ਫਿਰ ਮੈਂ ਕਿਹਦੇ ਕੋਲ ਲਿਆਵਾਂ ਪੈਸੇ?
ਮੈਂ ਹੁਣ ਤੁਹਾਨੂੰ ਕਿਹਦੇ ਕੋਲ ਦੱਸਾਂ?
ਹੂੰ
ਤੁਸੀਂ ਵੇਖੋ ਤੁਹਾਡਾ ਕੋਈ ਜਾਣ ਪਛਾਣ ਵਾਲਾ ਹੈਗਾ ਵਾ ਵੀ ਹਾਂ ਜਿਹੜਾ ਥੋੜਾ ਚਿਰ ਰੁਕ ਸਕੇ,
ਮੈਂ ਕਿਹਾ ਵੀ ਉਹਨਾਂ ਕੋਲ ਲੈ ਆਵਾਂ, ਨਹੀਂ ਤੇ ਅਮਰਜੀਤ ਹੋਣਾ ਕੋ।
ਉਹਨਾਂ ਨੂੰ ਪੁੱਛ ਲਓ। ਪਰ ਇਹ ਗੱਲ ਉਹਨੂੰ ਪਹਿਲਾਂ ਹੀ ਕਹਿ ਦਿਓ ਵੀ ਇਹ ਨਾ ਆਖੀ ਵੀ ਝੋਨਾ ਆ ਗਿਆ ਵਾ ਤੇ ਮੈਂ ਫਟਾਫਟ ਮੰਗਣ ਚਲ ਜਾ।
ਮੈਂ ਕਿਹਾ ਚੱਲ ਪੁੱਛ।
ਦੋਵਾਂ ਮਹੀਨਿਆਂ ਦਾ ਟਾਈਮ ਦਿਓ ਉਹਨੂੰ।
ਨਹੀਂ, ਇਹ ਮੈਂ ਉਹਨੂੰ ਇਹ ਗੱਲ ਕਹਿਣੀ ਆ ਵੀ ਐਰਕਾਂ ਦੀ ਤਨਖਾਹ ਮਿਲੂਗੀ ਅੱਧੇ ਤੈਨੂੰ ਮੈਂ ਇਸ ਤਨਖਾਹ ਚੋਂ ਦੇ ਦੂੰਗਾ, ਅੱਧੇ ਜਦੋਂ ਦੂਜੀ ਤਨਖਾਹ ਮਿਲੂਗੀ ਤੈਨੂੰ ਮੈਂ ਉਦੋਂ ਦੇ ਦੂੰਗਾ। ਇਹ ਗੱਲਾਂ ਕਰ,
ਜੇ ਤੇ ਅਗਲਾ ਮੰਨੂਗਾ ਅੱਧੇ ਅੱਧੇ ਤਾਂ ਤਾਂ ਹੀ ਆ ਨਾ, ਨਾ ਮੰਨੂਗਾ ਤੇ ਫਿਰ ਆਪ ਰੱਖ ਲਾਂਗੇ ਘਰ ਤੇ ਦੂਜੀ ਵਾਰ ਪਾ ਕੇ ਉਹਨੂੰ ਇਕੱਠੇ ਦੇ ਦਾਂਗੇ। ਤਾਂ ਹੀ ਮੈਂ ਕਿਹਾ ਉਹਨੂੰ ਦੋਵਾਂ ਮਹੀਨਿਆਂ ਦਾ ਆਖਿਓ।
ਚੱਲ ਪੁੱਛ ਲੂੰਗਾ।
ਤਨਖਾਹ ਉੱਥੇ ਗਾੜੀ ਕਿੰਨੀ ਕੁ ਮਿਲਣੀ ਜਿਹੜੇ ਅੱਧੇ ਅੱਧੇ ਕਰਨੇ ਆ, ਤੇ ਝੋਨਾ ਗਾੜੀ ਘਰ ਆਊਗਾ ਤੇ ਫੇਰ ਆ। ਪਹਿਲੀ ਗੱਲ ਤੇ ਉਹ ਸੂਤਰ ਆਈ ਜਾਣਾ ਆੜਤੀਏ ਕੋਈ ਤੇ ਰੁਪਈਆ ਵੀਹ ਹਜ਼ਾਰ ਹੁਣ ਅਮਰਜੀਤ ਨੂੰ ਕਹਿ ਦਿਓ, ਇਹ ਨਾ ਹੋਵੇ ਵੀ ਦਸ ਹਜ਼ਾਰ ਆਖਿਓ ਤੇ ਮੁੜ ਕੇ ਫੇਰ ਨਿਆਣੇ ਨੇ ਕੋਈ ਚੀਜ਼ ਲੈਣੀ।
ਆ ਹੀ ਗਿਆ ਵਾ ਕਿ
ਅਸੀਂ ਵੀ ਹੁਣ ਕੋ ਆਂਦੀ ਸੂਟ ਸੋਹਣਾ ਪਾ ਕੇ ਆਇਓ ਤੇ ਥੋੜਾ ਬਹੁਤਾ ਕੋ ਉਹਨੂੰ ਦਵਾਂਗੇ ਜਿੰਨੇ ਜੋਗੇ ਹੈਗੇ ਆ।
ਸੂਟ ਕਹਿ ਜਿੱਦਾਂ ਦੇ ਸਾਡੇ ਕੋਲ ਹੈਗੇ ਅਸੀਂ ਤੇ ਉਦਾਂ ਦੇ ਪ੍ਰੈਸ ਕਰਕੇ ਪਾ ਆਉਣੇ ਆ। ਹੁਣ ਚੇਚਾ ਤੇ ਅਸੀਂ ਚਲੇ ਨਹੀਂ ਜਾਣਾ ਦੁਕਾਨ ਤੇ ਲੈਣ। ਆਹ ਚੰਗਾ, ਮੈਂ ਪਤਾ ਕਰਕੇ ਆਉਣਾ ਭਲਾ ਕੀ ਆਂਦਾ ਵਾ, ਜੇ ਮਿਲ ਜਾਣਗੇ ਤੇ ਠੀਕ ਆ।
ਘਰ ਮੇਰੀ ਭੈਣ ਇੰਨੀ ਸੌਖੀ, ਮੇਰੇ ਪੇਕੇ ਇੰਨੇ ਸੌਖੇ, ਕਿਤੇ ਮੈਂ ਜਾਵਾਂ ਨਾ ਉਹਨਾਂ ਨੂੰ ਪੈਸਿਆਂ ਦੀ ਲੋੜ ਪੈ ਜੇ ਤੇ ਇੱਕ ਦੂਜੇ ਨੂੰ ਆਵਾਜ਼ਾਂ ਮਾਰਦੇ, ਫੜਾਓ ਮੇਰਾ ਏਟੀਐਮ ਪੈਸੇ ਲਿਆਵਾਂ, ਫੜਾਓ ਮੇਰਾ ਏਟੀਐਮ ਪੈਸੇ ਲਿਆਵਾਂ। ਰੱਬਾ ਸਾਡੇ ਤੇ ਦਿਨ ਕਿੱਦਾਂ ਦੇ ਆ ਗਏ ਆ, ਅਸੀਂ ਇਹ ਤਰਲੇ ਲੈਂਦੇ ਫਿਰਦੇ ਆ, ਅਸੀਂ ਕਿਹਦੇ ਕੋਲ ਪੈਸੇ ਮੰਗੀਏ ਜਾ ਕੇ, ਕਿੱਥੋਂ ਪੈਸੇ ਲਈਏ? ਚੱਲ ਅੱਛਾ ਰੱਬਾ, ਜੇ ਤੂੰ ਪੈਦਾ ਕੀਤਾ ਵਾ ਨਾ, ਕੋਈ ਨਾ ਕੋਈ ਲਿਖਿਆ ਹੀ ਆ ਸਾਡੇ ਵਾਸਤੇ। ਵਾਹਿਗੁਰੂ।
ਹੁਣ ਕਿਹਦੇ ਵੱਲ ਜਾਵਾਂ ਯਾਰ? ਇਹ ਮੈਨੂੰ ਆਖੀ ਜਾਂਦੀ ਆ ਕਿ ਵੀਹ ਹਜ਼ਾਰ ਰੁਪਈਆ ਲੈ ਲਈ, ਅਗਲਾ ਭਾਵੇਂ ਮੈਨੂੰ ਦਸ ਹਜ਼ਾਰ ਦੀ ਵੀ ਨਾ ਹਾਂ ਕਰੇ। ਚੱਲ ਅੱਛਾ ਜਾਨਾ ਵਾਂ, ਜਿੰਨੇ ਦਊਗਾ ਲੈ ਲਾਂਗੇ, ਕੀ ਕਰਨਾ ਫਿਰ। ਇਹ ਆ ਵੀ ਮਹਾਰਾਜ ਸੱਚੇ ਪਾਤਸ਼ਾਹ, ਬੇਨਤੀ ਮੇਰੀ ਆ ਵੀ ਹਾਂ ਕਰਦੇ ਮੈਨੂੰ ਪੈਸਿਆਂ ਦੀ। ਅਮਰਜੀਤ ਆਖੇ ਚੱਲ ਲੈ ਲਓ, ਕੋਈ ਨੀ ਮੋੜ ਹੀ ਦੇਣੇ ਆ, ਅਸੀਂ ਕੀ ਕਰਨੇ ਆ।
ਚੱਲ ਬੰਦਾ ਤਾਂ ਨਾ ਹੌਸਲਾ ਜਿਹਾ ਕਰੇ ਤੇ ਬੰਦਾ ਚਲੇ ਹੀ ਜਾਂਦਾ ਨਾ। ਨਿਆਣਿਆਂ ਦੇ ਆਉਂਦਿਆਂ ਤੱਕ ਤੇ ਮੈਂ ਆ ਜਾਣਾ ਵਾ। ਸੱਚ ਨਾ ਮੈਂ ਜਿਹੜੇ ਪੈਸੇ ਰੱਖੇ ਆ ਥੋੜ੍ਹੇ ਜਿਹੇ, ਮੈਂ ਕਿਉਂ ਨਾ ਦੀਦੀ ਨੂੰ ਦੇ ਆਵਾਂ। ਚੱਲ ਥੋੜ੍ਹੀ ਬਹੁਤ ਮਦਦ ਹੋ ਜੂਗੀ ਉਹਦੀ, ਵੇਲੇ ਕੁ ਵੇਲੇ ਨਾ ਵਰਤ ਲਿਆ ਕਰੂਗੀ। ਵੇਖਦੀ ਹਾਂ ਭਲਾ ਕਿੰਨੇ ਕੁ ਆ। ਲੈ ਇਹ ਤਾਂ ਦਸ ਹਜ਼ਾਰ ਤਾਂ ਹੈਗਾ ਹੀ ਆ। ਇਹ ਕਿਹੜਾ ਗੁਰੂਵਰ ਦੇ ਪਾਪਾ ਨੂੰ ਪਤਾ ਵਾ, ਇਹ ਤਾਂ ਮੈਂ ਥੋੜ੍ਹੇ ਥੋੜ੍ਹੇ ਕਰਕੇ ਬਚਾਏ ਸੀਗੇ। ਚੱਲ ਮੈਂ ਦੇ ਆਉਂਗੀ ਦੀਦੀ ਨੂੰ, ਚੁੱਪ ਕਰਕੇ ਨਾ ਫੜਾਉਂਗੀ।
ਮੈਂ ਨਾ ਆ ਪੈਸੇ ਜਿਹੜੇ ਆ ਨਾ ਇਹਨਾਂ 'ਚ ਪਾ ਲੈਣੀ ਕਾਗਜ਼ਾਂ ਜਿਹੇ 'ਚ, ਐਵੇਂ ਜ਼ਿਆਦਾ ਪੈਸੇ ਆ ਤੇ ਕੋਈ ਖੋਹ ਖਾ ਹੀ ਨਾ ਲਵੇ। ਅੱਜ ਕੱਲ੍ਹ ਤੇ ਨਾ ਆਹ ਨਸ਼ੇ ਵਾਲੇ ਮੁੰਡੇ ਮਾਂਡੇ ਬੜੇ ਤੁਰੇ ਫਿਰਦੇ ਆ ਤੇ ਝੱਟ ਹੀ ਅਗਲੇ ਮੂੰਹ ਤੇ ਚਪੇੜ ਮਾਰ ਕੇ ਤੇ ਖੋਹ ਲੈਂਦੇ ਆ। ਹੈ ਨਾ, ਜਾਵਾਂ ਫਟਾਫਟ।
ਲੈ।
ਤੁਸੀਂ ਗਏ ਨੀ?
ਨਹੀਂ, ਮੈਂ ਤਾਂ ਮਿਸਤਰੀ ਨਾਲ ਚੱਲ ਗਿਆ ਸੀ ਘੜੀ, ਮੈਂ ਕਿਹਾ ਮਿਸਤਰੀ ਆ ਗਏ ਤੇ ਮੈਂ ਤਾਂ ਫੇਰਾ ਮਾਰ ਆਵਾਂ।
ਨਹੀਂ, ਇੰਨਾ ਉਦਾਂ ਤਾਂ ਤੁਹਾਨੂੰ ਕਿੰਨੀ ਕਾਹਲੀ ਸੀਗੀ ਵੀ ਮੈਂ ਫ- ਫਟਾਫਟ ਚੱਲਾਂ, ਤੁਸੀਂ ਅੰਦਰ ਮਾ- ਮਾਸਾ ਵੀ ਨਹੀਂ ਰੁਕੇ ਤੇ ਹੁਣ ਇੰਨਾ ਟਾਈਮ ਲਾਤਾ। ਕਦੋਂ ਦੀ ਮੈਂ ਤਿਆਰ ਹੋਈ ਆ ਤੇ ਫਿਰ ਮੈਂ ਬਾਹਰ ਨਿਕਲੀ ਆ।
ਐ ਠੇਕੇਦਾਰ ਨੂੰ ਕੰਮ ਸਮਝਾਉਣਾ ਸੀ ਨਾ।
ਅੱਛਾ।
ਆ ਤੇ ਫਿਰ ਤੂੰ ਟਲੇ ਹੀ, ਤੂੰ ਜਾਣਾ ਹੀ ਆ ਫਿਰ ਹੈਂ।
ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਮੈਂ ਜਾਣਾ ਵਾ।
ਜ਼ਰੂਰ ਕੋਈ ਨਾ ਕੋਈ ਦੇਣ ਚੱਲੀ ਹੋਣੀ।
ਹਾਏ ਹਾਏ, ਦੇਣਾ ਕੀ ਹੈ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੈਂ ਕੀ ਦੇ ਆਉਣਾ ਵਾ। ਤੁਸੀਂ ਮੈਨੂੰ ਕੋਈ ਪੈਸੇ ਫੜਾਏ ਆ ਵੀ ਮੈਂ ਦੇ ਕੇ ਆਉਣੇ ਜਿਹੜੇ ਉਹਨੂੰ?
ਜਿੱਥੇ ਜ਼ਿਆਦਾ ਪਿਆਰ ਨਾ, ਜਦੋਂ ਤੇਰੇ ਆਪਣੀ ਭੈਣਾਂ ਜਿੰਨਾ ਪਿਆਰ ਕਰਦੀਆਂ, ਉਹ ਸੌਦੇ ਪੱਤੇ ਵਾਲਾ ਚੋਂ ਲੁਕਾ ਲਕੂ ਕੇ ਕਰ ਲੈਂਦੀਆਂ ਹੁੰਦੀਆਂ ਇਕੱਠੀਆਂ ਜਨਾਨੀਆਂ।
ਸੌਦਾ ਪਤਾ ਬੜਾ ਸਸਤਾ ਆ ਜਾਂਦਾ ਵਾ ਵੀ ਉਹ 'ਚੋਂ ਪੈਸੇ ਬਚ ਜਾਂਦੇ ਆ। ਉਹ- ਓਨੇ ਕੁ ਤਾਂ ਤੁਸੀਂ ਮੈਨੂੰ ਦਿੰਦੇ ਆ।
ਉਹਨੇ ਕੋ ਦਿੰਨੇ ਤੇ ਸਾਰੇ ਤੇ ਲਿਆ ਹੱਥ ਲਿਆ ਕੇ ਰੱਖੀ ਦੇ।
ਤੇ ਲੈ ਵੀ ਤੇ ਜਾਂਦੇ ਹੀ ਆ ਨਾ।
ਤੂੰ ਤੇ ਮੈਂ ਖੜਨੇ ਹੀ ਆ।
ਆਹੋ, ਪ- ਓਨੇ ਕੁ ਹੁੰਦੇ ਜਿੰਨੇ ਕੁ ਘਰ ਦੇ ਖਰਚੇ ਵਾਸਤੇ ਹੁੰਦੇ, ਬਾਕੀ ਤੁਹਾਡੇ ਅਕਾਊਂਟ 'ਚ ਹੀ ਹੁੰਦੇ ਪੈਸੇ। ਜਾਂ ਮੇਰਾ ਵੱਖਰਾ ਅਕਾਊਂਟ ਆ ਵੀ ਮੈਂ ਉਹ 'ਚ ਜਮ੍ਹਾਂ ਰੱਖ ਰੱਖੇ ਆ।
ਆਹੋ ਚੱਲੇ। ਤੇ ਪਰਸੋਂ ਖਾ ਆਪਣਾ ਭਲਾ।
ਹੁਣ ਤੁਸੀਂ ਮੇਰਾ ਪਰਸ ਵੇਖਣਾ ਵਾ?
ਹਾਂ, ਤੇ ਫੇਰ ਪਰਸ ਵੇਖ ਲੈਣੇ ਵੀ ਕੀ ਹੈ।
ਹਾਏ, ਸ਼ੱਕ ਦੇ ਵੀ ਕੋਈ ਨਾ ਹੁੰਦੀ ਹੱਦ ਹੁੰਦੀ ਆ, ਏਦਾਂ ਥੋੜੀ ਕਿਸੇ ਨਾਲ ਕਰੀਦਾ ਹੁੰਦਾ। ਕਦੀ ਵੀ ਕਿਸੇ ਦਾ ਪਰਸ ਨਹੀਂ ਫੋਲੀਦਾ ਹੁੰਦਾ।
ਮੈਂ ਬਗਾਨਾ ਵੇਖਣਾ, ਮੈਂ ਆਪਣੀ ਘਰ ਦੀ ਦਾ ਵੀ ਵੇਖਣਾ।
ਮੈਂ ਨਹੀਂ ਵਿਖਾਉਣਾ ਪਰਸ, ਸਿੱਧੀ ਜਿਹੀ ਗੱਲ ਆ।
ਹਾਂ, ਮੈਂ ਆਪੇ ਵੇਖ ਲੈਣਾ। ਅੱਛਾ।
ਬਸ ਹੋ ਗਿਆ ਯਕੀਨ?
ਕੀ ਪਤਾ ਹੁੰਦਾ ਜਨਾਨੀਆਂ ਦਾ।
ਆ ਪੰਜ ਛੇ ਸੌ ਰੁਪਈਆ ਵਾ ਜਿਹੜਾ, ਤੇ ਹੁਣ ਇੰਨਾ ਕੁ ਤੇ ਮੈਂ ਲਿਜਾਣਾ ਹੀ ਆ ਨਾ ਨਾਲ।
ਹਾਂ,
ਆਉਂਦਿਆਂ ਫਿਰ ਮੇਰਾ ਪਰਸ ਫੋਲ ਲਿਓ। ਸੌ ਰੁਪਈਏ ਦਾ ਮੈਂ ਤੇਲ ਪਵਾ ਲੂੰਗੀ, ਬਾਕੀ ਜਿਹੜੇ ਹੋਣਗੇ ਨਾ ਤੇ ਤੁਹਾਨੂੰ ਲਿਆ ਕੇ ਤੇ ਫੜਾ ਲੂੰਗੀ।
ਜਾ ਤੇ ਛੇਤੀ ਮੋੜ ਆ ਜੀ।
ਪਾ ਲਿਓ ਮਹਿਲ ਜਿਹੜੇ ਪਾਉਣੇ ਹੋਏ ਇਹਦੇ।
ਆਹ, ਛੇਤੀ ਆ ਜੀ, ਬੈਠੀ ਨਾ ਰਹੀ ਉੱਥੇ।
ਛੇਤੀ ਆ ਜਾ। ਆਪੇ ਕਮਾਲ ਕੀਤੀ ਪਈ ਆ ਵੀ ਪਰਸ ਫੋਲਣਾ ਸ਼ੁਰੂ ਕਰ ਦਿੱਤਾ ਵਾ। ਇਹਨਾਂ ਤਾਂ ਮੈਂ ਗਰੀਬ ਹੀ ਚੰਗੀ ਸੀ ਫਿਰ। ਆਪੇ ਜਿਹੜੇ ਗਰੀਬ ਹੁੰਦੇ ਘੱਟੋ ਘੱਟ ਪਰਸ ਤੇ ਨਹੀਂ ਨਾ ਫੋਲਦੇ। ਇਹੋ ਜਿਹੇ ਅਮੀਰੀ ਨੂੰ ਮੈਂ ਕੀ ਕਰਨਾ ਵਾ ਜਿਹੜਾ ਪਰਸ ਫੋਲ ਲਿਆ ਮੇਰਾ।
ਮੰਮੀ ਵੱਲ ਜਾਣਾ।
ਆ ਵੀ ਗਿਆ ਪੁੱਤ?
ਮੈਂ ਤੇ ਕਦੋਂ ਦਾ ਆ ਗਿਆ, ਮੈਂ ਤੇ ਕੱਪੜੇ ਵੀ ਬਦਲੇ।
ਤੇ ਪੁੱਤ ਪਾਣੀ ਪੀਣਾ ਸੀ, ਇੱਥੇ ਮੈਨੂੰ ਆਵਾਜ਼ ਮਾਰਦਾ, ਪਾਣੀ ਦਿੰਦੀ ਮੈਂ ਆਪਣੇ ਪੁੱਤ ਨੂੰ।
ਉਹ ਮੈਂ ਜਾਣਾ ਵਾ ਮੰਮੀ ਮੇਲੇ ਤੇ, ਸਾਰੇ ਜਾਣੇ ਮੇਲੇ ਚੱਲੇ ਆ।
ਪੁੱਤ ਅੱਗੇ ਮਸਾਂ ਪੜ੍ਹਾਈ ਉਨੀ ਕੁ ਵਾ ਤੇ ਹੁਣ ਤੂੰ ਮੇਲੇ ਦੀ ਛੁੱਟੀ ਲੈ ਆਇਆ ਵਾ।
ਉਹ ਮੈਂ ਛੁੱਟੀ ਤੋਂ ਨਾ ਲਈ ਆ, ਸਕੂਲ ਵਾਲਿਆਂ ਨੇ ਛੁੱਟੀ ਪਹਿਲਾਂ ਕਰਤੀ ਕਹਿੰਦੇ ਮੇ- ਮੇਲੇ ਕਰਕੇ।
ਹਾਂ, ਤੇ ਉਹਨਾਂ ਵੀ ਜਾਣਾ ਵਾ?
ਸਾਰਿਆਂ ਨੇ ਜਾਣਾ ਵਾ।
ਮੇਲਾ ਵੀ ਵਾਕਿਆ ਉੱਥੇ ਹੀ ਆ ਕੇ, ਜਿੱਥੇ ਸਕੂਲ ਉੱਥੇ ਹੀ ਮੇਲਾ।
ਆਹ।
ਤੇ ਚੱਲ ਅੱਛਾ, ਫਿਰ ਉਹਨਾਂ ਨੂੰ ਹੋਊਗਾ ਵੀ ਅਸੀਂ ਵੀ ਮੇਲਾ ਵੇਖ ਲਾਂਗੇ।
ਹਾਂ।
ਤੇ ਮੇਰੀ ਗੱਲ ਸੁਣ, ਤੇਰੀ ਭੂਆ ਦਾ ਵੀ ਫੋਨ ਆਇਆ ਵਾ।
ਕੀ ਕਹਿੰਦੇ?
ਉਹ ਮੁੰਡੇ ਦਾ ਬਰਥਡੇ ਆ।
ਅੱਛਾ।
ਉਹ ਆਂਦੀ ਵੀ ਐ ਬਣ ਠਣ ਕੇ ਆਇਓ, ਚੰਗਾ ਚੋਖਾ ਕੱਪੜਾ ਲਿਆਇਓ ਵਧੀਆ, ਸੋਹਣੇ ਆਪ ਪਾ ਕੇ ਆਇਓ।
ਹਾਂ। ਚੱਲ ਕੱਪੜੇ ਤੇ ਲੈ ਆਵਾਂਗੇ, ਮੈਨੂੰ ਥੋੜੇ ਪੈਸੇ ਦਿਓ, ਮੈਂ ਮੇਲੇ ਜਾਣਾ ਵਾ।
ਚੱਲ ਪੈਸੇ ਪੁੱਤ ਦੇ ਦਿੰਨੀ ਆ, ਓਦਾਂ ਤੇ ਉੱਥੇ ਲੰਗਰ ਵਾਧੂ ਸਭ ਕੁਛ ਖਾਣ ਨੂੰ, ਓਦਾਂ ਲੈ ਜਾ ਕੋਲ ਆਪਣੇ, ਪਰ ਥੋੜੇ ਬਹੁਤੇ ਖਰਚ ਲਈ, ਥੋੜੇ ਬਹੁਤੇ ਰੱਖ ਲਈ ਹਨਾ।
ਹਾਂ। ਠੀਕ ਆ। ਹੂੰ।
ਪੰਜ ਸੌ ਰੁਪਇਆ ਬੜਾ ਵਾ?
ਬੜਾ ਬੜਾ।
ਪੰਜ ਸੌ ਤੇ ਉਤਰਾ ਮੈਂ ਤੇ ਰੱਖਿਆ ਸੀਗਾ ਥੋੜਾ ਜਿਹਾ ਏਦਾਂ ਗਾਂਹ ਪਛਾਂ ਕਰਕੇ ਵੀ ਕਿਤੇ ਐਮਰਜੈਂਸੀ ਲੋੜ ਪੈ ਜਾਊਗੀ, ਓਦਾਂ ਤੂੰ ਲੈ ਜਾ ਤੇ ਸੌ ਰੁਪਇਆ ਖਰਚੀ ਵਿੱਚੋਂ ਚੰਗਾ।
ਹਾਂ। ਠੀਕ ਆ।
ਬਾਕੀ ਮੇਰਾ ਪੁੱਤ ਧਿਆਨ ਨਾਲ ਗਈ ਹਜੇ ਪਾ ਲਈ, ਕਿਤੇ ਸੁੱਟ ਸੱਟ ਨਾ ਲਵੀਂ, ਕਿਉਂਕਿ ਉਹ ਕੁਛ ਤੇ ਹੀ ਰੱਖਿਆ ਵੇਲੇ ਕੁ ਵੇਲੇ ਦਾ ਬੰਨ ਵਾ।
ਨਹੀਂ ਨਹੀਂ ਛੋਟਾ ਨਹੀਂ।
ਤੇ ਮੇਰੇ ਮੂੰਹ ਵੀ ਨਿਕਲ ਗਿਆ ਪੰਜ ਸੌ ਲੈ ਜਾ, ਦੋ ਸੌ ਦਿੰਦੀ, ਪਰ ਵੱਜਾ ਹੀ ਪੰਜ ਸੌ ਦਾ, ਹੁਣ ਮੈਂ ਕਰਾਂ ਵੀ ਕੀ।
ਹਾਂ। ਨਹੀਂ ਮੈਂ ਕਿਹੜਾ ਖਰਚਣੇ ਆ ਜਦੋਂ ਲੋੜ।
ਦੂਜੇ ਮੁੰਡੇ ਵੀ ਆ ਗਏ ਸਾਰੇ ਨਾਲ ਦੇ?
ਹਾਂ, ਸਾਰਿਆਂ ਨੇ ਆਉਣਾ।
ਤੇ ਹੁਣ ਉਹ ਫਿਰ ਭੂਆ ਵੀ ਆਂਦੀ ਉਹ ਵੀ ਆਇਓ ਬਰਥਡੇ ਤੇ।
ਕਿੱਦਾਂ ਜਾਣਾ ਭੂਆ ਦੇ?
ਆਂਦੀ ਆ, ਮੈਂ ਦੱਸੂਗੀ, ਹਾਲੇ ਤੱਕ ਤੇ ਕੋਈ ਫੋਨ ਨਹੀਂ ਕੀਤਾ ਮੁੜ ਕੇ।
ਚੱਲ ਮੇਲੇ ਤੇ ਹੋਈਏ ਫੇਰ ਵੇਖਾਂਗੇ।
ਜਿੱਦਣ ਬਰਥਡੇ ਹੋਣਾ ਉਦਣ ਹੀ ਤਰੀਕ ਹੋਣੀ ਆ ਕਿ ਮੈਨੂੰ ਤੇ ਹੁਣ ਆਪ ਨਹੀਂ ਚੇਤਾ। ਉਹ ਗੱਲ ਵੀ ਹੁਸਨ ਹੋਵੇ ਤੇ ਸੌ ਗੱਲ ਦਾ ਚੇਤਾ ਰਹਿੰਦਾ ਵਾ, ਜਦੋਂ ਟੈਨਸ਼ਨਾਂ ਹੁੰਦੀਆਂ ਤਾਂ ਸਭ ਗੱਲਾਂ ਹੀ ਦਿਮਾਗ ਚੋਂ ਨਿਕਲ ਜਾਂਦੀਆਂ ਵਾ।
ਆਹ। ਹੂੰ।
ਮੈਂ ਦਿੰਨੀ ਪੈਸੇ ਤੈਨੂੰ ਫਿਰ ਉੱਧਰ।
ਠੀਕ ਆ, ਮੈਂ ਪਾਣੀ ਪੀਣਾ।
ਪੀ ਲਾ।
ਮੰਮੀ ਕਹਿੰਦੀ ਸੌ ਖਰਚ, ਮੈਂ ਤੇ ਪੰਜਾਹ ਹੀ ਖਰਚਣੇ ਆ, ਐਵੇਂ ਇੰਨੇ ਪੈਸੇ ਖਰਚੀ ਜਾਣੇ ਉੱਥੇ। ਲੰਗਰ ਹੈਗਾ, ਢਿੱਡ ਭਰ ਜਾਣਾ ਲੰਗਰ ਨੇ। ਥੋੜ੍ਹਾ ਹੀ ਪਾਉਣਾ ਪਾਣੀ ਨਾਲੇ ਹੁਣ ਭੂਆ ਪਿੰਡ ਜਾਵਾਂਗੇ।
ਪੀ ਲੈ ਪਾਣੀ ਪੁੱਤ।
ਹਾਂਜੀ ਵੀਰਾ, ਜਾ ਕਿੱਥੇ ਰੱਖਾਂ?
ਗਲਾਸ ਮੈਂ ਆਪੇ ਸਾਫ਼ ਕਰ ਲੈਣੀ, ਕੋਈ ਨਹੀਂ। ਆਹ ਲੈ ਫੜ ਮੇਰਾ ਪੁੱਤ। ਤੇ ਪੁੱਤ ਧਿਆਨ ਨਾਲ ਰੱਖੀ ਚੰਗਾ ਬਾਕੀ ਪੈਸੇ।
ਠੀਕ ਹੈ।
ਤੇ ਐਦਾਂ ਚੱਲ ਜਾਣਾ ਤੂੰ?
ਨਹੀਂ ਨਹੀਂ। ਨਹੀਂ, ਮੈਂ ਲੱਗਾ ਵਾਂ ਕੱਪੜੇ ਦੂਜੇ ਪਾਉਣ, ਪੱਗ ਬੰਨਣੀ ਆ।
ਆਹੋ, ਨਹਾ ਨੂੰ ਲੈ ਕਰ ਫੇਰ, ਭਾਵੇਂ ਸਵੇਰੇ ਨਹਾਤਾ ਗਿਆ ਫੇਰ ਨਹਾ ਲਾ ਮੇਰਾ ਪੁੱਤ ਚੰਗਾ, ਗਰਮੀ ਗੁਰਮੀ ਮੁੜ ਕੇ ਨਹੀਂ ਲੱਗਦੀ।
ਹਾਂ, ਨਹਾਉਣਾ ਵਾ। ਹਾਂ।
ਤੇ ਉੱਥੇ ਬਹੁਤਾ ਫਿਰਿਓ ਨਾ ਚੰਗਾ, ਅੱਜ ਕੱਲ ਸਮਾਂ ਨਹੀਂ ਉਹ ਚੰਗਾ ਪੁੱਤ।
ਨਹੀਂ ਨਹੀਂ, ਫਿਰਨਾ ਤਾਂ ਨਹੀਂ।
ਗੁਰਦੁਆਰਾ ਸਾਹਿਬ ਮੱਥਾ ਟੇਕਿਓ, ਮਾੜਾ ਜਿਹਾ ਘੁੰਮ ਫਿਰ ਕੇ ਤੇ ਆ ਜਿਓ।
ਠੀਕ ਆ।
ਆਹੋ, ਉਦਾਂ ਮੇਰਾ ਪੁੱਤ ਬੜਾ ਬੀਬਾ ਵਾ।
ਹਾਂ।